ਨਕੋਦਰ ਵਿਖੇ ਜਲੋਟੀਆ ਮੰਦਿਰ ਦੇ ਵਿੱਚ ਚੱਲ ਰਹੀ ਸ਼੍ਰੀਮਦ ਭਾਗਵਤ ਕਥਾ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਕ੍ਰਿਸ਼ਨ ਜਨਮ ਦਿਖਾਇਆ ਗਿਆ ਅਤੇ ਜਿਸ ਦਾ ਉਚਾਰਨ ਅਚਾਰਿਆ ਅਟਲ ਕ੍ਰਿਸ਼ਨ ਸ਼ਾਸਤਰੀ ਜੀ ਸ਼੍ਰੀ ਵਰਿੰਦਾਵਨ ਦੇ ਵੱਲੋਂ ਕੀਤਾ ਗਿਆ ਅਤੇ ਇਸ ਦੇ ਵਿੱਚ ਮੁੱਖ ਤੌਰ ਤੇ ਅਮਰੀਕਾ ਤੋਂ ਨੀਲਮ ਜਲੋਟਾ ਅਤੇ ਲੁਧਿਆਣਾ ਤੋਂ ਵਰਿੰਦਰ ਜਲੋਟਾ, ਨਕੋਦਰ ਤੋਂ ਨਰਿੰਦਰ ਜਲੋਟਾ, ਸ਼ਾਮ ਰਾਣੀ ਜਲੋਟਾ, ਵਰਿੰਦਰ ਚੋਪੜਾ ਅਤੇ ਜਲੋਟਾ ਪਰਿਵਾਰ ਦੇ ਮੈਂਬਰ ਮੌਜੂਦ ਰਹੇ।
ਪ੍ਰੋਗਰਾਮ ਹੋਇਆ ਮੰਦਰ ਵਿੱਚ, ਕੀ ਪ੍ਰੋਗਰਾਮ ਸੀਗਾ?
ਇਹ ਜੀ ਭਗਵਤ ਸਪਤਾਹ ਕਥਾ ਚੱਲ ਰਹੀ ਹੈ। ਵਰਿੰਦਾਵਨ ਤੋਂ ਸ੍ਰੀ ਸ਼ਾਸਤਰੀ ਜੀ, ਅਟਲ ਸ਼ਾਸਤਰੀ ਜੀ ਆਏ ਹੋਏ ਹੈ। ਇਹਨਾਂ ਨੇ ਭਗਵਤ ਗੀਤਾ ਪੁਰਾਣ ਦਾ ਸਪਤਾਹ ਰੱਖਿਆ ਹੋਇਆ। ਉਹਦੇ ਸੰਬੰਧ ਵਿੱਚ ਇੱਥੇ ਅੱਜ ਪ੍ਰੋਗਰਾਮ ਕ੍ਰਿਸ਼ਨ ਜਨਮ ਮਨਾਇਆ ਗਿਆ, ਜਿਸ ਵਿੱਚ ਸ਼ਮਾ ਰਾਣੀ ਜਲੋਟਾ ਜੀ, ਵ- ਵਰਿੰਦਰ ਚੋਪੜਾ ਜੀ, ਮਹਾਜਨ ਜੀ ਅਤੇ ਜਲੋਟਾ ਪਰਿਵਾਰ ਦੇ ਪੂਰੇ ਸਦੱਸਿਆ, ਨੀਲਮ ਰਾਣੀ ਜਲੋਟਾ ਜੀ, ਨਰਿੰਦਰ ਜਲੋਟਾ ਜੀ, ਕੋਮਲ ਜਲੋਟਾ ਜੀ, ਇਹ ਸਾਰੇ ਜਾਣੇ ਅੱਜ ਉਪਸਥਿਤ ਹੋ ਕੇ ਜਲੋਟਾ ਪਰਿਵਾਰ ਅਤੇ ਮੁਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਪੂਰਾ ਦਾ ਪੂਰਾ ਸਹਿਯੋਗ ਕਰਕੇ ਇਹ ਕਥਾ ਦਾ ਅੱਜ ਕ੍ਰਿਸ਼ਨ ਜਨਮ ਮਨਾਇਆ ਗਿਆ। ਅਸੀਂ ਮੁਹੱਲਾ ਨਿਵਾਸੀਆਂ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੱਥੇ ਵੱਧ ਚੜ੍ਹ ਕੇ ਮੰਦਰ ਦੇ ਵਿੱਚ, ਪ੍ਰਾਚੀਨ ਜਲੋਟਿਆ ਮੰਦਰ, ਬਿਸ਼ੰਬਰ ਲਾਲ ਲਾਲਾ ਜਲੋਟਾ ਮੰਦਰ ਦੇ ਵਿੱਚ ਪੂਰਾ ਸਹਿਯੋਗ ਕਰਕੇ ਆਸ਼ੀਰਵਾਦ ਦੇ ਰਹੇ। ਜੈ ਸ਼੍ਰੀ ਰਾਮ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਨਕੋਦਰ ਵਿਖੇ ਜਲੋਟੀਆ ਮੰਦਿਰ ਦੇ ਵਿੱਚ ਚੱਲ ਰਹੀ ਸ਼੍ਰੀਮਦ ਭਾਗਵਤ ਕਥਾ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਕ੍ਰਿਸ਼ਨ ਜਨਮ ਦਿਖਾਇਆ ਗਿਆ ਅਤੇ ਜਿਸ ਦਾ ਉਚਾਰਨ ਅਚਾਰਿਆ ਅਟਲ ਕ੍ਰਿਸ਼ਨ ਸ਼ਾਸਤਰੀ ਜੀ ਸ਼੍ਰੀ ਵਰਿੰਦਾਵਨ ਦੇ ਵੱਲੋਂ ਕੀਤਾ ਗਿਆ ਅਤੇ ਇਸ ਦੇ ਵਿੱਚ ਮੁੱਖ ਤੌਰ ਤੇ ਅਮਰੀਕਾ ਤੋਂ ਨੀਲਮ ਜਲੋਟਾ ਅਤੇ ਲੁਧਿਆਣਾ ਤੋਂ ਵਰਿੰਦਰ ਜਲੋਟਾ, ਨਕੋਦਰ ਤੋਂ ਨਰਿੰਦਰ ਜਲੋਟਾ, ਸ਼ਾਮ ਰਾਣੀ ਜਲੋਟਾ, ਵਰਿੰਦਰ ਚੋਪੜਾ ਅਤੇ ਜਲੋਟਾ ਪਰਿਵਾਰ ਦੇ ਮੈਂਬਰ ਮੌਜੂਦ ਰਹੇ।
ਪ੍ਰੋਗਰਾਮ ਹੋਇਆ ਮੰਦਰ ਵਿੱਚ, ਕੀ ਪ੍ਰੋਗਰਾਮ ਸੀਗਾ?
ਇਹ ਜੀ ਭਗਵਤ ਸਪਤਾਹ ਕਥਾ ਚੱਲ ਰਹੀ ਹੈ। ਵਰਿੰਦਾਵਨ ਤੋਂ ਸ੍ਰੀ ਸ਼ਾਸਤਰੀ ਜੀ, ਅਟਲ ਸ਼ਾਸਤਰੀ ਜੀ ਆਏ ਹੋਏ ਹੈ। ਇਹਨਾਂ ਨੇ ਭਗਵਤ ਗੀਤਾ ਪੁਰਾਣ ਦਾ ਸਪਤਾਹ ਰੱਖਿਆ ਹੋਇਆ। ਉਹਦੇ ਸੰਬੰਧ ਵਿੱਚ ਇੱਥੇ ਅੱਜ ਪ੍ਰੋਗਰਾਮ ਕ੍ਰਿਸ਼ਨ ਜਨਮ ਮਨਾਇਆ ਗਿਆ, ਜਿਸ ਵਿੱਚ ਸ਼ਮਾ ਰਾਣੀ ਜਲੋਟਾ ਜੀ, ਵ- ਵਰਿੰਦਰ ਚੋਪੜਾ ਜੀ, ਮਹਾਜਨ ਜੀ ਅਤੇ ਜਲੋਟਾ ਪਰਿਵਾਰ ਦੇ ਪੂਰੇ ਸਦੱਸਿਆ, ਨੀਲਮ ਰਾਣੀ ਜਲੋਟਾ ਜੀ, ਨਰਿੰਦਰ ਜਲੋਟਾ ਜੀ, ਕੋਮਲ ਜਲੋਟਾ ਜੀ, ਇਹ ਸਾਰੇ ਜਾਣੇ ਅੱਜ ਉਪਸਥਿਤ ਹੋ ਕੇ ਜਲੋਟਾ ਪਰਿਵਾਰ ਅਤੇ ਮੁਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਪੂਰਾ ਦਾ ਪੂਰਾ ਸਹਿਯੋਗ ਕਰਕੇ ਇਹ ਕਥਾ ਦਾ ਅੱਜ ਕ੍ਰਿਸ਼ਨ ਜਨਮ ਮਨਾਇਆ ਗਿਆ। ਅਸੀਂ ਮੁਹੱਲਾ ਨਿਵਾਸੀਆਂ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੱਥੇ ਵੱਧ ਚੜ੍ਹ ਕੇ ਮੰਦਰ ਦੇ ਵਿੱਚ, ਪ੍ਰਾਚੀਨ ਜਲੋਟਿਆ ਮੰਦਰ, ਬਿਸ਼ੰਬਰ ਲਾਲ ਲਾਲਾ ਜਲੋਟਾ ਮੰਦਰ ਦੇ ਵਿੱਚ ਪੂਰਾ ਸਹਿਯੋਗ ਕਰਕੇ ਆਸ਼ੀਰਵਾਦ ਦੇ ਰਹੇ ਨੇ। ਜੈ ਸ਼੍ਰੀ ਰਾਮ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।